ਆਈਲਰੋਹਾਂਸ ਨੂੰ 15 ਸਨੋਪ ਪੰਜਾਬ ਨਾਲ ਵੱਖ-ਵੱਖ ਅੱਜ ਪੰਜਾਬ ਦਾ ਮੁੱਖ ਮੰਤਰੀ ਮਜ਼ਾਕ ਕਰ ਰਿਹਾ ਮਖੌਲ ਕਰ ਰਿਹਾ ਗਮਰਾਹ ਕਰ ਰਿਹਾ ਐਡੇ ਵੱਡੇ ਗੰਭੀਰ ਮੁੱਦੇ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਗੰਭੀਰ ਨਹੀਂ ਹੈਗਾ ਲੋਕ ਮਰ ਰਹੇ ਨੇ ਤਰਾਤਰਾ ਕਰ ਰਹੇ ਨੇ ਕੈਂਸਰ ਦੇ ਨਾਲ ਕਾਲੀ ਪੀੜੇ ਦੇ ਨਾਲ ਹੋਰ ਭਿਆਨਕ ਬਿਮਾਰੀਆਂ ਨਾਲ ਲੋਕ ਲੋਕਮੌਰ ਲਗਾਤਾਰ ਮਰ ਰਹੀਆਂ ਕੱਲ ਹੀ ਮੈਂ ਇੱਕ ਬਿਆਨ ਸੁਣ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਦਾ ਕਹਿੰਦਾ ਜੀ ਮੈਂ ਵਿਰੋਧੀਆਂ ਦੀਆਂ ਜਣਾਾਂ 'ਚ ਬਹਿ ਜਾਊਂਗਾ ਅਸਲ ਇਹ ਉਹ ਬੰਦਾ ਜਿਹੜਾ ਪੰਜਾਬ ਦੀਆਂ ਜਣਾਾਂ 'ਚ ਬੈਠ ਰਿਹਾ ਕੱਲੀਆਂ ਗੱਲਾਂ ਤੋਂ ਇਲਾਵਾ ਕੱਲੀਆਂ ਕਹਾਣੀਆਂ ਤੋਂ ਇਲਾਵਾ ਛਟਕੂਲਿਆਂ ਤੋਂ ਇਲਾਵਾ ਗੱਪਾਂ ਤੋਂ ਇਲਾਵਾ ਵਿਰੋਧੀਆਂ ਦੇ ਤਿੰਨ ਜਕਸਮ ਤੋਂ ਇਲਾਵਾ ਕੀ ਕਰ ਰਿਹਾ ਆ ਪਿੱਛੇ ਜੇ ਉਹਨੇ ਲਗਾਤਾਰ ਦੋ ਤਿੰਨ ਮੀਟਿੰਗਾਂ ਸੱਦੀਆਂ ਇੱਕ ਮਿੰਟ ਮੀਟਿੰਗ ਸੱਦੀ ਆ ਫਿਰ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਬੁਲਾਇਆ ਜਿਸ ਤਰ੍ਹਾਂ ਕੋ ਨੈਪੂਲਸ ਕੋ ਕੰਪਨੀ ਆ ਕੈਨੇਡਾ ਦੀ ਇਸ ਤਰ੍ਹਾਂ ਭਾਈ ਤੋਂ ਨੇ ਦੱਸਿਆ ਕਿ ਉਹਨੂੰ ਬੁਲਾ ਕੇ ਇੱਕ ਡਰਾਮਾ ਰਚ ਰਹੇ ਨੇ ਇਹ ਅਸੀਂ ਜੀ ਇਹਨਾਂ ਨੂੰ ਜ਼ਿੰਮੇਵਾਰੀ ਦੇ ਰਹੇ ਹਾਂ ਵੀ ਇਹ ਇਹਦਾ ਪਾਣੀ ਆ ਸਾਫ਼ ਇਹ ਕੰਮਪਨੀ ਕਰੂਗੀ ਤੁਸੀਂ ਜ਼ਹਿਰ ਪਾਹੀ ਕਿਉਂ ਰਹੇ ਆ ਸਵਾਲ ਇਹ ਪੈਦਾ ਹੁੰਦਾ ਉਹ ਜ਼ਹਿਰ ਹੀ ਬੰਦ ਕਰ ਦਿਓ ਉਹ ਜ਼ਹਿਰ ਉਹ ਕੈਮੀਕਲ ਜਿਹੜੇ ਕਿਸੇ ਬਕਟੀਰੀਏ ਨਾਲ ਜਿਵੇਂ ਪਹਿਲਾਂ ਵੀ ਇੱਥੇ 10-12 ਸਾਲ ਪਹਿਲਾਂ ਡਰਾਮਾ ਰਚ ਗਿਆ 10-12 ਸਾਲ ਪਹਿਲਾਂ ਇੱਥੇ ਬੁੱਡੇ ਦਰਿਆ ਦੇ ਉੱਤੇ ਖੜ ਕੇ ਸਟਕੇ ਬਕਤੀਰੀ ਦੀਆਂ ਆਪਣੀਆਂ ਬੋਰੀਆਂ ਵਿੱਚ ਕਹਿੰਦੇ ਲੋ ਹੋਗਾ ਸਾਫ ਦਾਸਾ ਲਾਂਗੇ ਹੁਣ ਉਹੀ ਇਹ ਟਾਈਮ ਲਗਾਉਣ ਨੂੰ ਮੁੱਖ ਮੰਤਰੀ ਫਿਰਦਾ ਪਰ ਹੁਣ ਇਹ ਪ੍ਰਸਤਾਸ ਨਹੀਂ ਕੋਈ ਡਰਾਮਾ ਨਹੀਂ ਚੱਲੂਗਾ ਸੋ ਅਸੀਂ ਜਿਸ ਤਰ੍ਹਾਂ ਭਾਈ ਅਮਤੋਜੀ ਨੇ ਕਿਹਾ ਕਿ ਇੱਕ ਤਰੀਕ ਤੋਂ ਪੱਕੇ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਅਸੀਂ ਜਿਹੜਾ ਇੱਥੇ ਪ੍ਰੋਇਕਟਰ ਰੋਡ ਦੇ ਉੱਤੇ ਡੇਰਕਾ ਪਲਾਂਟ ਦੇ ਕੋਲੇ ਅਸੀਂ ਪੱਕੇ ਤੌਰ ਤੇ ਆ ਕੇ ਇੱਥੇ ਰੁਕ ਰਹੇ ਹਾਂ ਇੱਥੇ ਬੈਠ ਰਹੇ ਆ ਤੇ ਇੱਥੋਂ ਇਹ ਜਗ੍ਹਾ ਬੰਦ ਕਰਕੇ ਉਠਾਂਗੇ ਸੋ ਅਸੀਂ ਕਈ ਵਾਰੀ ਸਵਾਲ ਉਰਦਾ ਵੀ 15 ਸਤੰਬਰ ਤੋਂ ਤੁਸੀਂ ਟਾਈਮ ਦਿੱਤਾ ਸੀ 15 ਸਤੰਬਰ ਤੱਕ ਦਾ ਪਰ ਉਹ ਤੁਸੀਂ ਗਾਹਾਂ ਕਿਉਂ ਦੇ ਗਏ ਕਦੇ ਅਸੀਂ ਇਸ ਮਸਲੇ ਦਾ ਪੱਕੇ ਤੌਰ ਤੇ ਸਥਾਈ ਤੌਰ ਤੇ ਹੱਲ ਚਾਹੁੰਦੇ ਆ ਅਸੀਂ ਉਹਨੇ ਵੀ ਲਾਲਾ ਲਾਲਾ ਕਰਾਤੀ ਜੀ ਰੌਲਾ ਪਾਤਾ ਜੀ ਹਾਂ ਜੀ ਅਸੀਂ ਆਹ ਕਰਤਾ ਕੱਟਤਾ ਉਹਨਾਂ ਕੱਖ ਨਹੀਂ ਹੁੰਦਾ ਅਸੀਂ ਚਾਹੁੰਦੇ ਆ ਵੀ ਇਹ ਇਹ ਬਹੁਤ ਗੰਭੀਰ ਮੁੱਦਾ ਹੈ ਕਿ ਸਾਰੇ ਮੁੱਦਿਆਂ ਨਾਲੋਂ ਅਹਿਮ ਮਸਲਾ ਪੰਜਾਬ ਦਾ ਜਨਮਿਆ ਹੋਇਆ ਚਾਹੇ ਧਰਤੀ ਹੇਠਾਂ ਤੇ ਚਾਹੇ ਦਰਿਆਵਾਂ 'ਚ ਜੁਆਰ ਪਾਈ ਜਾ ਰਹੀ ਆ ਇਹਦੇ ਉੱਤੇ ਅਸੀਂ ਪੱਕੇ ਤੌਰ ਦੇ ਉੱਤੇ ਹੁਣੇ ਕੋਕੇ ਜੜ ਕੇ ਉੱਠਾਂਗੇ ਜੋ ਮਰਜ਼ੀ ਹੋ ਜੇ ਇਹਨੇ ਜਾ ਕੇ ਜਿਲਸਪਨੇ ਆ ਬੰਦ ਕਰਨੇ ਆ ਪਾਚੇ ਦੇਣੇ ਭਵੰਤਰੀ ਸਰਕਾਰ ਨੇ ਉਹ ਕਰ ਲਏ ਤੇ ਨਹੀਂ ਪਰ ਹਰ ਹਾਲ ਹਾਲ ਦੇ ਵਿੱਚ ਅਸੀਂ ਇਹ ਜਹਿਰਾ ਬੰਦ ਕਰਕੇ ਸਾਲ ਸਰ ਮਾਨ ਸਾਹਿਬ ਨੇ ਜਿਹੜਾ ਮੋੜ ਜਿਹੜਾ ਪਹਿਲਾਂ ਬੋਲਣ ਨੂੰ ਕੋਲ ਗਿਆ ਬਸ ਠੀਕ ਹੈ ਫਿਰ ਉਹ ਤੋਂ ਆਪਾਂ ਸਵਾਲ ਜਵਾਬ ਠੀਕ ਹੈ ਜੀ ਸਰ ਮੇਰਾ ਫਰੇਮ ਡਿਲੀਵਰੀ ਹੈ ਹਾਂ